ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਇੱਕ ਬਹੁਤ ਹੀ ਖੂਬਸੂਰਤ ਜਗ੍ਹਾ ਜਿਹੜੀ ਜਾਣੀ ਕਿ ਇੱਕ ਪ੍ਰੋਪਰ ਜੰਗਲ ਦੇ ਵਿੱਚ ਬਣੀ ਹੋਈ ਹੈ ਤੇ ਉਹਦੇ ਆਪਾਂ ਤੁਹਾਨੂੰ ਰੂਬਰੂ ਕਰਾਵਾਂਗੇ, ਦਰਸ਼ਨ ਕਰਾਵਾਂਗੇ, ਉਹਦੇ ਬਾਰੇ ਪੂਰੀ ਜਾਣਕਾਰੀ ਦੇਖਾਂਗੇ। ਆਓ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ ਨੂੰ। ਤੇ ਸਾਹਮਣੇ ਤੁਸੀਂ ਮੇਰੀ ਬੈਕ ਸਾਈਡ ਦੇਖ ਰਹੇ ਹੋ ਜਿਹੜਾ ਘੰਟਾ ਘਰ ਇੱਕ ਪਾਸੇ ਨੂੰ ਝੁਕਿਆ ਹੋਇਆ, ਇਹਦੇ ਬਾਰੇ ਵੀ ਤੁਹਾਨੂੰ ਪ੍ਰੋਪਰ ਜਾਣਕਾਰੀ ਦੇਵਾਂਗੇ ਵੀ ਇਹ ਮਹਾਰਾਜੇ ਕਹਿੰਦੇ ਬਲਵੀਰ ਸਿੰਘ ਦੀ ਵਿਰਾਸਤ ਆ ਪੁਰਾਣੀ, ਤੇ ਉਹਦੇ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਇਹ ਘੰਟਾ ਘਰ ਇੱਕ ਪਾਸੇ ਨੂੰ ਦੇਖੋ ਕਿਸ ਤਰ੍ਹਾਂ ਝੁਕਿਆ ਹੋਇਆ ਤੇ ਕਿੰਨੀ ਖੂਬਸੂਰਤ ਇਮਾਰਤ ਹੈ ਤੇ ਆਸੇ-ਪਾਸੇ ਜਿਹੜਾ ਪੂਰਾ ਜੰਗਲ ਬਣਿਆ ਹੋਇਆ ਹੈ। ਤੇ ਆਜੋ ਆਪਾਂ ਲੈ ਚੱਲੀਏ ਤੁਹਾਨੂੰ, ਸ਼ੁਰੂ ਕਰਦੇ ਹਾਂ ਸ਼ੁਰੂਆਤੀ ਵੀਡੀਓ ਤੇ ਗੱਲ ਕਰਾਂਗੇ, ਦੱਬ ਕੇ ਸ਼ੇਅਰ ਕਰ।
ਮਤਲਬ ਪੁਰਾਣੀ ਵਿਰਾਸਤ ਦਿਖਾਉਣ ਲੱਗਿਆ ਰਾਜੇ ਦੀ ਮੌਕੇ ਦੀ ਜਿਹੜੀ ਪੁਰਾਣੀ ਵਿਰਾਸਤ ਸੀਗੀ, ਜਾਣੀ ਕਿ ਜਿਵੇਂ ਉੱਥੇ ਆਹ ਘੰਟਾ ਘਰ ਲੱਗੇ, ਘੜੀ ਲੱਗੀ ਹੋਈ ਜਿਹੜੀ, ਇਹ ਤੁਹਾਨੂੰ ਪੂਰੀ ਘੜੀ, ਜਾਣੀ ਕਿ ਉਦੋਂ ਲੋਕ ਪੁਰਾਣੇ ਸਮੇਂ ਦੇ ਲੋਕ ਜਿਹੜੇ ਟਾਈਮ ਵਗੈਰਾ ਦੇਖਣ ਦੇ ਲਈ ਇਹਨੂੰ ਇਸਤੇਮਾਲ ਕਰਦੇ ਸੀਗੇ। ਤੇ ਇੱਥੇ ਆਸੇ-ਪਾਸੇ ਜਾਣੀ ਕਿ ਪੂਰਾ ਰਾਜੇ ਦਾ ਜਾਣੀ ਕਿ ਜੰਗਲ ਸੀਗਾ, ਬਾਗ ਵਗੈਰਾ ਲੱਗੇ ਸੀਗੇ। ਤੇ ਇੱਥੇ ਜਾਣੀ ਕਿ ਰਾਜੇ ਦੇ ਨਾ ਉਹ ਮਤਲਬ ਲੋਕ ਰਹਿੰਦੇ ਸੀਗੇ ਜਿਹੜੇ ਮਾਲੀ ਸੀਗੇ, ਦੇਖਭਾਲ ਕਰਦੇ ਸੀਗੇ। ਤੇ ਨੇੜੇ ਤੇੜੇ ਦੇ ਲੋਕ ਮਤਲਬ ਆਸੇ-ਪਾਸੇ ਜਿਹੜੇ ਬਾਗ ਵਗੈਰਾ ਸੀਗੇ, ਇੱਥੇ ਜੀਵ ਜੰਤੂ ਕਾਫੀ ਮਤਲਬ ਪੰਛੀ ਵਗੈਰਾ ਜਿਹੜੇ ਇਸ ਟਾਈਮ ਜਾਣੀ ਕਿ ਇਹ ਵਿਰਾਸਤਾਂ ਜਿਹੜੀਆਂ ਹੁਣ ਊਂ ਤਾਂ ਅਲੋਪ ਹੋ ਚੁੱਕੀਆਂ, ਪਰ ਫੇਰ ਵੀ ਮਤਲਬ ਇੱਥੇ ਬਹੁਤ ਵਧੀਆ ਚੀਜ਼ ਆ। ਆਇਆ ਆਪਾਂ ਅੰਦਰੋਂ ਵੀ ਮਾੜਾ ਦਿਖਾ ਦਿੰਦੇ ਹਾਂ ਇਹਨੂੰ, ਅੰਦਰ ਵੀ ਕੀ ਇਹਦੇ 'ਚ। ਇਮਾਰਤ ਏਦਾਂ ਮਤਲਬ ਬਹੁਤ ਸੋਹਣੀ ਵੇਖ ਲਓ, ਪਹਿਲਾਂ ਤੋਂ ਇਹ ਕਿੱਦਾਂ ਮਤਲਬ ਚੂਨੇ ਵਗੈਰਾ ਦੀ ਜਿਹੜੀ ਲਾਈਏ ਤਾਂ ਆਪਾਂ ਇਹਨੂੰ ਜਿਹੜੀ ਅੰਦਰੋਂ ਦਿਖਾ ਦਿੰਦੇ ਥੋੜ੍ਹੀ ਤੁਹਾਨੂੰ ਕਿੱਦਾਂ ਇਹਦੇ ਵਿੱਚ ਅੰਦਰ ਜਿਹੜੇ ਉਹ ਪੱਟੀਆਂ ਵਗੈਰਾ ਹੈਗੀਆਂ ਪਾ ਕੇ ਜਾਣੀ ਕਿ ਇਹ ਤਕਰੀਬਨ ਜਿਹੜੀ ਸਾਰੀ ਬਣੀ ਵੀ ਸੀਗੀ। ਇਹਦੀ ਡਿਜ਼ਾਈਨਿੰਗ ਤੁਸੀਂ ਆਹ ਚੀਜ਼ਾਂ ਦੇਖੋ ਕਿੰਨੀ ਮਤਲਬ ਕਿੰਨੀ ਸੋਹਣੀ ਆ ਜਿਹੜੀ ਡਿਜ਼ਾਈਨਿੰਗ ਜਿਹੜੀ ਦਿੱਤੀ ਵੀ ਆ। ਏਦਾਂ ਜਿਹੜੇ ਆ ਡਿਜ਼ਾਈਨ ਜਿਹੜੇ ਦੇਖੋ ਕਿੰਨੇ ਸੋਹਣੇ ਵਧੀਆ, ਮਤਲਬ ਚੂਨਾ ਵਗੈਰਾ ਸ਼ਾਇਦ ਮੇਰੇ ਹਿਸਾਬ ਨਾਲ ਉਸ ਟਾਈਮ ਦਾ ਚੂਨਾ ਵਗੈਰਾ ਦੀ ਵਰਤੋਂ ਕੀਤੀ ਵੀ ਹੈ। ਤੇ ਵੇਖੋ ਅੱਜ ਦੇ ਸਮੇਂ 'ਚ ਵੀ ਇਹ ਕਾਫੀ ਜਾਣੀ ਕਿ ਬਹੁਤ ਪੁਰਾਣਾ ਹੋਊਗਾ ਜਾਣੀ ਕਿ ਇਹ। ਤੇ ਘੜੀ ਦੀ ਦੇਖੋ ਕਿੰਨੀ ਸੋਹਣੀ ਘੜੀ ਜਿਹੜੀ ਮਤਲਬ ਇਸਤੇਮਾਲ ਕੀਤੀ ਗਈ ਉਸ ਟਾਈਮ, ਘੜੀ ਕਿੰਨੀ ਸੋਹਣੀ, ਨਿੱਕੀ ਨਿੱਕੀ ਇੱਟ ਜਿਹੜੀ ਜਾਣੀ ਕਿ ਕਹਿ ਸਕਦੇ ਹਾਂ ਆਪਾਂ ਬਰੀਕ ਛੋਟੀ ਇੱਟ ਦੇ ਨਾਲ ਇਹ ਬਣੀ ਵੀ ਹੈ, ਕਿੰਨੀ ਸੋਹਣੀ ਡਿਜ਼ਾਈਨਿੰਗ। ਉਹ ਲੱਕੜ ਦੇਖੋ ਉਸ ਟਾਈਮ ਦੀ ਮਤਲਬ ਕਿੰਨੀ ਵਧੀਆ ਹੋਊਗੀ ਉਹ ਜਿਹੜੀ ਮਤਲਬ ਇਸਤੇਮਾਲ ਕੀਤੀ ਹੋਊਗੀ ਇੱਥੇ, ਤੇ ਉਹ ਹਜੇ ਤੱਕ ਵੀ ਜਾਣੀ ਕਿ ਪੂਰੀ ਵਧੀਆ ਵਧੀਆ ਪਈ ਆ ਇਹ। ਤੇ ਆਸੇ ਪਾਸੇ ਤੁਹਾਨੂੰ ਹੋਰ ਮਤਲਬ ਜੰਗਲ ਜਿਹੜਾ ਆਪਣਾ ਜਾਣੀ ਕਿ ਬੀੜ ਵਗੈਰਾ ਜੰਗਲ ਜਿਹੜਾ ਇੱਥੇ 300-400 ਕਿੱਲੇ ਤਕਰੀਬਨ ਜਿਹੜਾ।
ਇਹ ਆਸੇ-ਪਾਸੇ ਪੂਰਾ ਜਾਣੀ ਕਿ ਜੰਗਲ ਆ ਤੇ ਰਾਜੇ ਬਲਵੀਰ ਸਿੰਘ ਉਹਨਾਂ ਦੀ ਵਿਰਾਸਤ ਆ ਪੁਰਾਣੀ ਜਿਹੜੀ। ਤੇ ਇੱਥੇ ਤੁਸੀਂ ਮਤਲਬ ਇੱਕ ਸ਼ਾਂਤਮਈ ਮਾਹੌਲ ਜਿਹਾ ਤੇ ਬਹੁਤ ਜੰਗਲ ਦੇ ਵਿੱਚ ਪ੍ਰੋਪਰ ਦਰਖਤ ਬਹੁਤ ਜ਼ਿਆਦਾ ਲੱਗੇ ਹੋਏ ਆ, ਪੰਛੀ ਬੜੇ ਇੱਥੇ ਚੀਂ ਚੀਂ ਕਰਦੇ ਆ। ਘਰ ਆ ਘੰਟਾ ਘਰ ਬੜਾ ਮਤਲਬ ਖੂਬਸੂਰਤ ਜਿਹੜਾ ਉਹ ਘੰਟਾ ਘਰ ਬਣਾਇਆ ਹੋਇਆ। ਘੰਟਾ ਘਰ ਦੀ ਮਤਲਬ ਤੁਸੀਂ ਦੇਖੋਗੇ ਨਾ ਘੰਟਾ ਘਰ ਦੀ ਜਿਹੜੀ ਕੱਲੀ ਕੱਲੀ ਚੀਜ਼ ਪੇਂਟ ਵਗੈਰਾ ਤੋਂ ਲੈ ਕੇ ਨਿੱਕੀ ਨਿੱਕੀ ਲੱਕੜ ਤੋਂ ਲੈ ਕੇ ਜਿਹੜੀ ਪ੍ਰੋਪਰ ਛੋਟੀ ਛੋਟੀ ਚੀਜ਼ਾਂ ਮਤਲਬ ਕਿੰਨੀ ਬਰੀਕੀ ਨਾਲ ਕਿੰਨੇ ਸੋਹਣੇ ਡਿਜ਼ਾਈਨਿੰਗ ਨਾਲ ਤੁਸੀਂ ਦੇਖਿਓ। ਅੱਜ ਕੱਲ੍ਹ ਇੱਦਾਂ ਦੀਆਂ ਕਲਾਕਾਰੀਆਂ ਬਹੁਤ ਦੂਰ ਦੀ ਗੱਲ ਆ। ਕਿਵੇਂ ਦੇਖੋ ਤੁਸੀਂ ਕਿੰਨਾ ਖੂਬਸੂਰਤ, ਉੱਤੋਂ ਕਿੰਨਾ ਘੈਂਟ, ਕਿੰਨੀ ਤਰੀਕੇ ਨਾਲ ਬਣਿਆ ਹੋਇਆ। ਨਿੱਕੀ ਨਿੱਕੀ ਇੱਟ ਤੇ ਪ੍ਰੋਪਰ ਚੂਨਿਆਂ ਦਾ ਰਾਜੇ ਦੀ ਆਰਾਮਗਾਹ ਵੱਲ। ਤੇ ਆਹ ਦੇਖੋ, ਇਹ ਸੀਗਾ ਜਾਣੀ ਕਿ ਅੰਦਰ ਜਿਹੜਾ ਪੂਰਾ ਸਵਿਟਜ਼ਰਲੈਂਡ ਦਾ ਜਾਣੀ ਕਿ ਨਕਸ਼ੇ ਦੇ ਆਧਾਰ 'ਤੇ ਜਿਹੜਾ ਬਣਿਆ ਹੋਇਆ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਜਿਹੜੀ ਇਹ ਰਾਜੇ ਦੀ ਸੀਗੀ ਆਰਾਮਗਾਹ, ਇਹਨੂੰ ਮਤਲਬ ਬੜੀ ਇਹ ਨਕਸ਼ਾ ਜਿਹੜਾ ਪ੍ਰੋਪਰ ਸਵਿਟਜ਼ਰਲੈਂਡ ਦੀ ਜਗ੍ਹਾ ਸਥਾਨ 'ਤੇ ਬਣਿਆ ਹੋਇਆ। ਦੇਖੋ ਕਿੰਨਾ ਖੂਬਸੂਰਤ ਜਗ੍ਹਾ ਹੈ ਤੇ ਕਿੰਨੀ ਘੈਂਟ, ਜਾਣੀ ਕਿ ਦੇਖਣ ਯੋਗ ਬਹੁਤ ਸੋਹਣੀ ਹੈ ਇਹ, ਬਹੁਤ ਸੋਹਣੀ। ਜਦੋਂ ਮਤਲਬ ਪ੍ਰੋਪਰ ਹਰਿਆਲੀ ਹੁੰਦੀ ਹੈ ਨਾ, ਹੁਣ ਤਾਂ ਪੱਤਝੜ ਦੀ ਰੁੱਤ ਆ ਥੋੜ੍ਹੀ ਜਿਹੀ।
ਇਹ ਜਾਣੀ ਕਿ ਜੰਗਲ ਆ ਪੂਰਾ, ਜਾਣੀ ਕਿ ਰਾਜੇ ਦੀ ਵਿਰਾਸਤ ਦੇ ਮੌਕੇ ਦਾ ਜਿਹੜਾ ਜੰਗਲ ਬਣਿਆ ਹੋਇਆ ਇਹ, ਮਤਲਬ ਉਸ ਟਾਈਮ ਦਾ। ਉਸ ਟਾਈਮ ਮਤਲਬ ਇਹ ਪੂਰਾ ਜਾਣੀ ਕਿ ਜੰਗਲ ਦੀ ਹਜੇ ਵੀ ਮੌਜੂਦ ਆ, ਜਾਣੀ ਕਿ ਇੱਥੇ ਮਤਲਬ ਹੁਣ ਤਾਂ ਜ਼ਿਆਦਾਤਰ ਇੱਥੇ ਦਰਖਤ ਜਿਹੜੇ ਇੱਧਰ ਆ, ਇਹ ਮਤਲਬ ਬਾਗ ਵਗੈਰਾ ਸੀਗਾ ਜਿਹੜਾ ਰਾਜੇ ਦਾ ਲੱਗਿਆ ਹੋਇਆ, ਅਮਰੂਦਾਂ ਵਗੈਰਾ ਦਾ ਜਿਹੜਾ ਬਾਗ ਸੀਗਾ ਉਹ ਆ, ਇਹ ਲੱਗਿਆ ਹੋਇਆ ਬਾਗ ਵਗੈਰਾ ਲੱਗੇ ਹੋਏ ਸੀਗੇ ਜਿਹੜਾ ਉਹ ਮਤਲਬ ਕਿੱਕਰਾਂ ਵਗੈਰਾ, ਜਾਣੀ ਕਿ ਹੁਣ ਜਾਣੀ ਕਿ ਇਹਨੂੰ ਇਹ ਪੂਰਾ ਜਾਣੀ ਕਿ ਇਹ ਹੋਊਗਾ ਵੀ ਘੱਟੋ ਘੱਟ 200-300 ਕਿੱਲਾ ਜਿਹੜਾ ਜਾਣੀ ਕਿ ਕਿੱਕਰਾਂ, ਚਪੈਦੇ ਤੇ ਵਣ ਵਗੈਰਾ ਜਿਹੜੇ ਜਾਣੀ ਕਿ ਇੱਥੇ ਲੱਗੇ ਆ। ਜਿਹੜੇ ਨੇੜੇ ਤੇੜੇ ਦੇ ਲੋਕ ਆ ਜਿਹੜੇ, ਉਹ ਇਹਦੇ ਵਿੱਚ ਮਤਲਬ ਮੱਝਾਂ ਮੁੱਝਾਂ ਚਾਰ ਲੈਂਦੇ ਆ। ਵਧੀਆ ਜਾਣੀ ਕਿ ਦਰਖਤ ਆ, ਜਾਣੀ ਕਿ ਹੁਣ ਥੋੜ੍ਹੀ ਪੱਤਝੜ ਦੀ ਰੁੱਤ ਆ ਤੇ ਇਸ ਤੋਂ ਬਾਅਦ ਮਤਲਬ ਇੱਥੇ ਪੂਰਾ ਜਾਣੀ ਕਿ ਹਰੇਵਾਈ ਹੁੰਦੀ ਹੈ ਪੂਰੀ। ਤੇ ਮੌਸਮ ਦਾ ਵੀ ਜਿਹੜਾ ਨਾ ਇੱਥੇ ਮਤਲਬ ਫਰਕ ਹੁੰਦਾ ਆਮ ਜਿਹੜੇ ਮੌਸਮ ਨਾਲੋਂ। ਉਹ ਜਾਣੀ ਕਿ ਇਹ ਜੰਗਲ ਦੀ ਗੱਲ ਕਰੀਏ, ਇਹਦੇ ਵਿੱਚ ਕੋਈ ਜੀਵ ਜੰਤੂ ਤਾਂ ਕੋਈ ਛੋਟੇ ਮੋਟੀਆਂ ਚੀਜ਼ਾਂ ਹੋ ਸਕਦੀਆਂ, ਜਾਣੀ ਕਿ ਕੋਈ ਵੱਡੀ ਚੀਜ਼ ਤਾਂ ਕੋਈ ਹੈ ਨਹੀਂ ਇਹਦੇ ਵਿੱਚ। ਤੇ ਇਹ ਜਾਣੀ ਕਿ ਪ੍ਰੋਪਰ ਆ 300-400 ਕਿੱਲੇ 'ਚ ਜਿਹੜਾ ਜਾਣੀ ਕਿ ਇਹ ਬਣਿਆ ਹੋਇਆ ਪੂਰਾ ਵਧੀਆ।